ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰਸੰਗਤ ਜੀ, ਕਰੋ ਕਿਰਪਾ, ਦਿਓ ਆਸ਼ੀਰਵਾਦ। ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਅੱਜ ਹੁਕਮ ਬਖਸ਼ਿਆ ਹੈ, ਉਸ ਤੇ ਵਿਚਾਰ ਕਰ ਲਈਏ ਜੀ। ਸ਼ਲੋਕ ਮਹੱਲਾ ਤੀਜਾ। ਇਹ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਰਚੀ ਗਈ ਗੁਰਬਾਣੀ ਹੈ ਜੀ। ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹੇ ਮੇਰੇ ਮਨਾ, ਤੂੰ ਵਾਹਿਗੁਰੂ ਨੂੰ ਇਸ ਤਰ੍ਹਾਂ ਧਿਆਉਣਾ ਕਰ, ਇਸ ਤਰ੍ਹਾਂ ਉਹਦੀ ਆਰਾਧਨਾ ਕਰ, ਇੱਕ ਮਨ ਕਰਕੇ, ਮਨ ਚਿੱਤ ਆਪਣਾ ਥਾਂਏ ਰੱਖ ਕੇ, ਇੱਕ ਜਗ੍ਹਾ ਮਨ ਟਿਕਾ ਕੇ ਉਸ ਦੇ ਪਰਮਾਤਮਾ ਦੀ ਭਗਤੀ ਭਾਵਨਾ ਦੇ ਨਾਲ ਕਰ। ਜਿਸ ਚੰਗੀ ਭਾਵਨਾ ਦੇ ਨਾਲ ਆਪਣਾ ਮਨ ਇੱਕ ਥਾਂ ਟਿਕਾਣੇ ਰੱਖ ਕੇ ਵਾਹਿਗੁਰੂ ਦੀ ਭਗਤੀ ਕਰ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਉਸ ਵਾਹਿਗੁਰੂ ਦੇ ਘਰ ਦੇ ਵਿੱਚ ਨਾ ਬਹੁਤ ਜ਼ਿਆਦੀਆਂ ਵਡਿਆਈਆਂ ਨੇ। ਉਹ ਆਪਣੇ ਸੇਵਕਾਂ ਨੂੰ ਬਹੁਤ ਵੱਡੀਆਂ ਵਡਿਆਈਆਂ ਵਾਹਿਗੁਰੂ ਬਖਸ਼ ਦਿੰਦੇ ਨੇ। ਜੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਸੁਪੁੱਤਰ ਨਹੀਂ ਸੀ ਹੋਇਆ, ਤਾਂ ਉਹਨਾਂ ਨੇ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਜੀ ਪਾਸ ਭੇਜਿਆ ਸੀ, ਜੋ ਕਿ ਬਾਬਾ ਬੁੱਢਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਸਨ। ਉਹਨਾਂ ਕੋਲ ਭੇਜਿਆ ਸੀ ਕਿ ਤੁਸੀਂ ਜਾਓ, ਇਹ ਬਖਸ਼ਿਸ਼ ਉਹ ਕਰ ਸਕਦੇ ਨੇ। ਇਹ ਦੇਖ ਲਓ, ਗੁਰੂ ਸਾਹਿਬ ਆਪ ਸਮਰੱਥ ਸਨ, ਪਰੰਤੂ ਫਿਰ ਵੀ ਆਪਣੇ ਸਿੱਖ ਨੂੰ ਵਡਿਆਈ ਦਿੱਤੀ। ਵਡਿਆਈ ਦਿੱਤੀ ਇਹ ਕਿ ਪੁੱਤਰਾਂ ਦੀ ਬਖਸ਼ਿਸ਼ ਤੁਸੀਂ ਕਰਿਆ ਕਰੋਗੇ। ਪੁੱਤਰਾਂ ਦੇ ਦਾਨੀ, ਪੁੱਤਰਾਂ ਦੀ ਬਖਸ਼ਿਸ਼ ਕਰਨ ਵਾਲੇ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਇਹ ਵਡਿਆਈਆਂ ਬਖਸ਼ ਦਿੱਤੀਆਂ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਗੁਰੂ ਘਰ ਦੇ ਵਿੱਚ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ, ਪ੍ਰਗਟ ਹੋਏ ਗੁਰੂ ਘਰ ਦੇ ਵਿੱਚ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਉਹਦੀਆਂ ਸਦਾ ਹੀ ਵਡਿਆਈਆਂ, ਬਹੁਤ ਵੱਡੀਆਂ ਵਡਿਆਈਆਂ ਨੇ। ਤੇ ਦੇ ਨਾ ਪਛੋਤਾਏ, ਦੇ ਕੇ ਪਛੋ ਨਹੀਂ ਤਾਇਆ। ਉਹਨਾਂ ਨੂੰ ਕਿਸੇ ਨੇ ਇਹ ਨਹੀਂ ਕਿਹਾ, ਕਿਹਾ ਹੋਵੇਗਾ, ਆ ਕੇ ਵੀ ਕਿਹਾ ਹੋਵੇਗਾ ਕਿ ਮਹਾਰਾਜ ਜੀ, ਤੁਸੀਂ ਤੇ ਸਭ ਕੁਝ ਆਪ ਕਰ ਸਕਦੇ ਸੀ ਤੇ ਬਾਬਾ ਬੁੱਢਾ ਜੀ ਕੋਲ ਕਿਉਂ ਭੇਜਿਆ? ਪਰੰਤੂ ਉਹਨਾਂ ਨੇ ਵਡਿਆਈਆਂ ਦੇ ਦਿੱਤੀਆਂ ਤੇ ਉਹਨਾਂ ਮੁੜ ਕੇ ਕੋਈ ਪਛੋਤਾਵਾ ਨਹੀਂ ਕੀਤਾ। ਠੀਕ ਆ, ਬਾਬਾ ਬੁੱਢਾ ਜੀ ਨੂੰ ਸ਼ਕਤੀ ਬਖਸ਼ੀ ਗੁਰੂ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਸਨ ਤੇ ਉਹਨਾਂ ਨੇ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਅਵਤਾਰ ਧਾਰਨ ਬਾਰੇ ਆਸ਼ੀਰਵਾਦ ਦਿੱਤਾ, ਤਾਂ ਉਹਨਾਂ ਨੇ ਇਸ ਦੁਨੀਆ ਤੇ ਅਵਤਾਰ ਧਾਰਿਆ।
ਹਉ ਹਰਿ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਅਸੀਂ ਉਸ ਹਰੀ ਪਰਮਾਤਮਾ ਦੇ ਸਦਾ ਹੀ ਬਲਿਹਾਰ ਜਾਂਦੇ ਹਾਂ। ਬਲਿਹਾਰ ਜਾਣਾ ਹੁੰਦਾ ਕਿ ਬਲ ਹਾਰ ਕੇ ਚਰਨਾਂ ਦੇ ਵਿੱਚ ਸੀਸ ਰੱਖ ਦੇਣਾ। ਹੇ ਵਾਹਿਗੁਰੂ, ਜੋ ਕੋਈ ਤੂੰ ਹੀ ਤੂੰ ਆ, ਏਕ ਤੂੰ ਹੀ ਏਕ ਤੂੰ ਹੀ, ਪਰੰਦੇ ਨਾ ਗ੍ਰਹਿ ਜਰ, ਦਰਖਤ ਆਵੇ ਆਸ ਕਰ, ਕਲਾ ਧਰੈ ਹਿਰੇ ਸੂਈ, ਏਕ ਤੂੰ ਹੀ ਏਕ ਤੂੰ ਹੀ। ਜਿਸ ਤਰ੍ਹਾਂ ਕਿ ਜਿਹੜੇ ਪੰਛੀ ਹੈ ਨਾ ਤੇ ਦਰਵੇਸ਼ ਆ, ਉਹ ਪੱਲੇ ਬੰਨ੍ਹ ਕੇ ਨਹੀਂ ਚੱਲਦੇ। ਪਰੰਦੇ ਨਾ ਗ੍ਰਹਿ ਜਰ, ਜਿਹੜੇ ਪਰਿੰਦੇ ਆ ਉਹ ਰੋਟੀਆਂ ਨਾਲ ਬੰਨ੍ਹ ਕੇ ਨਹੀਂ ਤੁਰਦੇ। ਦਰਖਤ ਆਵੇ ਆਸ ਕਰ, ਜਿਹੜੇ ਦਰਖਤ ਹੈ ਨਾ ਉਹਨਾਂ ਨੂੰ ਪਾਣੀ ਜਾ ਕੇ ਮਿਲਦਾ ਹੈ, ਦਰਖਤ ਪਾਣੀ ਪੀਣ ਵਾਸਤੇ ਨਹੀਂ ਆਉਂਦੇ। ਤੇ ਕਲਾ ਧਰੈ ਹਿਰੇ ਸੂਈ, ਜਿਹੜੀ ਕਲਾ ਹੈ ਨਾ ਇਹ ਪਰਮਾਤਮਾ ਧਰ ਦਿੰਦਾ, ਤੇ ਫਿਰ ਅਸੀਂ ਉਸ ਵਾਹਿਗੁਰੂ ਅੱਗੇ ਆਪਣਾ ਸਾਰਾ ਬਲ ਹਾਰ ਦਿੰਦੇ ਆ ਕਿ ਅਸੀਂ ਉਹਦੇ ਨਾਲ ਸਾਨੂੰ ਸਾਰੇ ਸੁੱਖ ਜਿਹੜੇ ਉਹ ਘਰ ਬੈਠਿਆਂ ਹੀ ਪ੍ਰਾਪਤ ਹੋ ਜਾਂਦੇ ਨੇ। ਸਾਨੂੰ ਬਾਹਰ ਭਟਕਣਾ ਨਹੀਂ ਪੈਂਦਾ, ਜੰਗਲਾਂ ਵਿੱਚ ਨਹੀਂ ਜਾਣਾ ਪੈਂਦਾ। ਜਿਤ ਸੇਵਿਆ ਸੁਖ ਪਾਏ, ਜਿਹਦੀ ਆਰਾਧਨਾ ਕਰਨ ਦੇ ਨਾਲ ਸਾਨੂੰ ਜ਼ਿੰਦਗੀ ਦੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਤੇ ਗੁਰਮੁਖ ਮਿਲੇ ਕਿਹੜੇ ਆ? ਜਿਨ੍ਹਾਂ ਨੇ ਆਪਣੇ ਅੰਦਰੋਂ ਹੰਕਾਰ ਨੂੰ ਮਾਰ ਦਿੱਤਾ ਹੈ, ਹੰਕਾਰ ਨੂੰ ਸ਼ਬਦ ਦੇ ਨਾਲ ਜਲਾ ਦਿੱਤਾ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਜਿੱਥੇ ਹੰਕਾਰ ਹੁੰਦਾ ਨਾ ਜੀ, ਤੇ ਉੱਥੇ ਨਾਮ ਨਹੀਂ ਜਪਿਆ ਜਾਂਦਾ। ਜਦੋਂ ਨਾਮ ਉੱਥੇ ਆ ਜਾਂਦਾ ਨਾ, ਸ਼ਬਦ ਆ ਜਾਂਦਾ, ਤੇ ਹੰਕਾਰ ਉੱਥੋਂ ਆਪਣੇ ਆਪ ਖਤਮ ਹੋ ਜਾਂਦਾ ਹੈ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ, ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਜਿਹੜਾ ਹੰਕਾਰ ਆ ਨਾ, ਇਹਨੇ ਬੜੇ ਬੜੇ ਮੁਨੀ, ਵੱਡੇ ਵੱਡੇ ਤਪੀਏ, ਸਾਰੇ ਉਹ ਹੰਕਾਰ ਦੇ ਵਿੱਚ ਮਾਰੇ ਗਏ। ਤੇ ਜਦੋਂ ਨਾਮ ਜਪਦਾ ਇਨਸਾਨ, ਤੇ ਫਿਰ ਹੰਕਾਰ ਮਨ ਦੇ ਵਿੱਚੋਂ ਖਤਮ ਹੋ ਜਾਂਦਾ। ਜਿਹੜਾ ਸ਼ਬਦ ਹੈ, ਸ਼ਬਦ ਨੂੰ ਹੰਕਾਰ ਨੂੰ ਜਲਾ ਕੇ ਰਾਖ ਕਰ ਦਿੰਦਾ ਹੈ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਜਿਹੜੀ ਸੇਵਾ ਹੈ ਨਾ ਗੁਰੂ ਘਰ ਦੀ, ਇਹ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਇਹ ਵੀ ਨਹੀਂ ਹੁੰਦੀ। ਜੇ ਉਹ ਤੁਹਾਨੂੰ ਸਵੇਰੇ ਉਠਾਉਣ ਹੀ ਨਾ, ਤੇ ਤੁਸੀਂ ਕਿਵੇਂ ਸੇਵਾ ਕਰ ਲੋਗੇ ਜਾ ਕੇ, ਕਿਵੇਂ ਸੰਗਤ ਦੇ ਵਿੱਚੋਂ ਆ ਜਾਓਗੇ? ਇਸ ਕਰਕੇ ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਪਹਿਲਾਂ ਤੁਹਾਨੂੰ ਆਪਣੀ ਸੇਵਾ 'ਚ ਵਾਹਿਗੁਰੂ ਲਾ ਦਿੰਦੇ, ਫੇਰ ਉਹ ਬਖਸ਼ਿਸ਼ਾਂ ਕਰਦੇ ਨੇ ਤੁਹਾਡੇ ਤੇ, ਤੁਹਾਡੇ ਤੇ ਕਿਰਪਾ ਕਰ ਦਿੰਦੇ ਨੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਉਹ ਸਾਰਿਆਂ ਦੇ ਮਾਂ ਵੀ ਆਪ ਹੈ, ਪਿਓ ਵੀ ਆਪ ਹੈ ਤੇ ਆਪੇ ਹੀ ਸਾਰਿਆਂ ਦੀ ਸਾਰ ਕਰਦਾ ਹੈ। ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਨਾ, ਵਾਹਿਗੁਰੂ ਉਸ ਇਨਸਾਨ ਕੋਲ ਪਹੁੰਚਾ ਦਿੰਦਾ ਕਿ ਇਸ ਚੀਜ਼ ਦੀ ਇਸ ਨੂੰ ਹੁਣ ਜ਼ਰੂਰਤ ਹੈ। ਜਦੋਂ ਸਾਨੂੰ ਪਾਣੀ ਪੀਣਾ ਹੁੰਦਾ, ਸਾਡੇ ਵਾਸਤੇ ਮਹਾਰਾਜ ਪਾਣੀ ਦਾ ਪ੍ਰਬੰਧ ਕਰ ਦਿੰਦੇ ਨੇ। ਜਦੋਂ ਪ੍ਰਸ਼ਾਦਾ ਛਕਣਾ ਹੁੰਦਾ, ਪ੍ਰਸ਼ਾਦੇ ਦਾ ਪ੍ਰਬੰਧ ਵੀ ਹੋ ਜਾਂਦਾ ਹੈ। ਕਈ ਵਾਰੀ ਵੇਖਿਆ ਗੁਰਮੁਖਾਂ ਨੇ, ਉਹਨਾਂ ਨੂੰ ਭੁੱਖ ਲੱਗੀ ਹੋਵੇ, ਕੋਈ ਰਸਤਾ ਨਾ ਦੱਸੇ ਪ੍ਰਸ਼ਾਦੇ ਦਾ, ਕੋਈ ਐਸਾ ਭਾਣਾ ਵਾਪਰਦਾ ਹੈ, ਗੁਰਮੁਖ ਆ ਕੇ ਉਹਨਾਂ ਨੂੰ ਫੜ ਕੇ ਆਪਣੇ ਘਰ ਲੈ ਜਾਂਦੇ ਜੀ, ਆਓ ਜੀ ਪ੍ਰਸ਼ਾਦਾ ਛਕੀਏ, ਪ੍ਰਸ਼ਾਦਾ ਤਿਆਰ ਹੈ। ਸੋ ਇਹ ਵਾਹਿਗੁਰੂ ਹੈ ਨਾ ਜਿਹੜਾ ਸਾਡਾ ਮਹਾਰਾਜ ਬੜਾ ਬੇਅੰਤ ਹੈ, ਇਹ ਸਾਰਿਆਂ ਦਾ ਮਾਂ ਪਿਓ ਹੈ, ਕਿਉਂਕਿ ਮਾਂ ਪਿਓ ਨੂੰ ਬੱਚੇ ਭਾਵੇਂ ਚੰਗੇ ਹੋਣ, ਭਾਵੇਂ ਮਾੜੇ ਹੋਣ, ਭਾਵੇਂ ਕੰਮ ਵੱਧ ਕਰਦੇ ਹੋਣ, ਭਾਵੇਂ ਘੱਟ, ਪਰ ਪ੍ਰਸ਼ਾਦਾ ਪਾਣੀ ਸਾਰੇ ਬੱਚਿਆਂ ਨੂੰ ਮਾਂ ਪਿਓ ਆਪ ਛਕਾ ਦਿੰਦੇ ਨੇ, ਉਹਨਾਂ ਦੀ ਸਾਰ ਲੈਂਦੇ ਨੇ। ਬੇਟਾ ਘਰ ਨਹੀਂ ਆਇਆ, ਮਾਂ ਪਿਓ ਵਾਰ-ਵਾਰ ਵੇਖਦੇ ਨੇ, ਬੇਟਾ ਲੇਟ ਆਇਆ ਤਾਂ ਵੀ ਪੁੱਛਦੇ ਨੇ, ਪੁੱਤ ਇੰਨਾ ਚਿਰ ਕਿੱਥੇ ਲੱਗ ਗਿਆ। ਇਸ ਤਰ੍ਹਾਂ ਵਾਹਿਗੁਰੂ ਸਾਡੇ ਸਦਾ ਅੰਗ ਸੰਗ ਸਹਾਈ ਹੋ ਕੇ ਸਾਡੀ ਸਾਰ ਲੈਂਦੇ ਨੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਜਿਹੜੇ ਫਿਰ ਨਾਮ ਧਿਆਉਂਦੇ ਆ ਨਾ, ਗੁਰੂ ਨਾਨਕ ਪਾਤਸ਼ਾਹ ਜੀ ਤੀਸਰੇ ਪਾਤਸ਼ਾਹ ਜੀ ਫਰਮਾਉਂਦੇ ਨੇ, ਤੇ ਉਹਨਾਂ ਦੇ ਨਿੱਜ ਘਰ, ਉਹ ਪ੍ਰਮਾਤਮਾ ਦੇ ਘਰ ਦੇ ਵਿੱਚ ਉਹਨਾਂ ਦਾ ਵਾਸ ਹੋ ਜਾਂਦਾ ਹੈ। ਉਹ ਡੋਲਦੇ ਨਹੀਂਗੇ, ਉਹ ਸਹਿਜ ਅਵਸਥਾ ਵਿੱਚ ਆ ਜਾਂਦੇ ਤੇ ਉਹਨਾਂ ਦੀ ਜੁਗਾਂ ਜੁਗਾਂ ਦੇ ਵਿੱਚ ਸੋਭਾ ਹੁੰਦੀ ਰਹਿੰਦੀ ਹੈ। ਜਿਸ ਤਰ੍ਹਾਂ ਭਾਈ ਕ੍ਰਿਸ਼ਨ ਮਹਾਰਾਜ ਸੀ ਨਾ, ਕ੍ਰਿਸ਼ਨ ਬਿਦਰ ਘਰ ਆਇਆ। ਜਿਹੜਾ ਬਿਦਰ ਸੀ ਨਾ, ਉਹ ਦਾਸੀ ਪੁੱਤਰ ਸੀ ਤੇ ਬੜਾ ਗਰੀਬ ਸੀ, ਬੜਾ ਗਰੀਬ ਸੀ, ਉਹ ਸਿਰਫ ਭਗਤੀ ਕਰਦਾ ਸੀ। ਉਹਦੇ ਘਰ ਗਏ ਆ ਤੇ ਉਹ ਜੁਗ ਜੁਗ ਸੋਭਾ, ਬਿਦਰ ਦੀ ਸੋਭਾ ਨਾਲ ਹੁੰਦੀ ਹੈ। ਕ੍ਰਿਸ਼ਨ ਜੀ ਮਹਾਰਾਜ ਜਦੋਂ ਨਾਂ ਲਿਆ ਜਾਂਦਾ ਨਾ, ਤੇ ਬਿਦਰ ਦਾ ਨਾਂ ਵੀ ਲਿਆ ਜਾਂਦਾ ਕਿ ਉਹ ਕੌਰਵਾਂ ਦੇ ਗਲੀਚੇ, ਪਲੰਗ, ਚੰਗੇ ਪ੍ਰਸ਼ਾਦੇ, 36 ਪ੍ਰਕਾਰ ਦੇ ਭੋਜਨ ਛੱਡ ਕੇ ਤੇ ਬਿਦਰ ਦੀ ਕੁੱਲੀ ਵਿੱਚ ਰਹੇ ਤੇ ਉੱਥੇ ਰਹਿ ਕੇ ਤੇ ਅਲੂਣਾ ਸਾਗ ਖਾਧਾ ਸੀ। ਸਾਗ ਦੇ ਵਿੱਚ ਪਾਉਣ ਵਾਸਤੇ ਲੂਣ ਵੀ ਨਹੀਂ ਸੀ ਹੈਗਾ ਉਹਨਾਂ ਕੋਲ ਤੇ ਅਲੂਣਾ ਸਾਗ ਖਾਧਾ ਸੀ। ਜਦੋਂ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਗਏ ਆ ਨਾ ਉਹਨਾਂ ਦੇ ਘਰ, ਕੁੱਲੀ ਦੇ ਵਿੱਚ ਗਏ ਆ ਤੇ ਘਰ ਪਏ ਸੀ ਕੇਲੇ ਦੋ ਤਿੰਨ, ਤੇ ਜਿਹੜੀ ਉਹਨਾਂ ਦੀ ਬਿਦਰ ਜੀ ਦੀ ਪਤਨੀ ਸੀ ਨਾ, ਉਹ ਇੰਨੀ ਮਸਤਾਨੀ ਹੋ ਗਈ ਖੁਸ਼ੀ ਦੇ ਵਿੱਚ, ਉਹਨੇ ਕੀਤਾ ਕੇਲੇ ਛਿੱਲ ਕੇ ਰੱਖਣੇ ਸੀ ਉਹਨਾਂ ਦੇ ਅੱਗੇ, ਉਹਨੇ ਦੇ ਅੱਗੇ ਛਿੱਲਾਂ ਰੱਖਤੀਆਂ ਤੇ ਕੇਲੇ ਬਾਹਰ ਸੁੱਟ ਦਿੱਤੇ। ਤੇ ਜਦੋਂ ਬਿਦਰ ਜੀ ਆਏ ਨਾ, ਆਉਂਦੇ ਨੂੰ ਭਗਵਾਨ ਛਿੱਲਾਂ ਹੀ ਖਾ ਰਹੇ ਸੀ। ਉਹ ਕਹਿੰਦੇ, ਸਾਨੂੰ ਇਹ ਪਿਆਰ ਨਾਲ ਦਿੱਤੀ ਗਈ ਚੀਜ਼, ਅਸੀਂ ਇਹ ਛਕ ਰਹੇ ਹਾਂ। ਇਸ ਕਰਕੇ ਜਿਹੜੇ ਭਗਤ ਹੁੰਦੇ ਆ ਨਾ, ਉਹਨਾਂ ਦੀ ਜੁਗਾਂ ਜੁਗਾਂ ਤੱਕ ਸੋਭਾ ਹੁੰਦੀ। ਇਹ ਵੇਖ ਲਓ ਕਿ ਤ੍ਰੇਤੇ ਯੁੱਗ ਦੇ ਵਿੱਚ ਇਹ ਸਾਰਾ ਕੁਝ ਬੀਤਿਆ, ਹੁਣ ਕਲਯੁਗ ਵੀ ਬੀਤਣ ਵਾਲਾ, ਤੇ ਐਸੇ ਭਗਤਾਂ ਦੀ ਸੋਭਾ ਸਾਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਜੀ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਹੇ ਵਾਹਿਗੁਰੂ, ਤੂੰ ਕਰਨ ਕਾਰਨ ਸਮਰੱਥ ਹੈ।
ਤੇ ਸਾਨੂੰ ਤੇਰੇ ਬਿਨਾਂ ਹੋਰ ਕੋਈ ਨਹੀਂ, ਸਾਨੂੰ ਤੇਰੇ ਬਿਨਾਂ ਹੋਰ ਕੋਈ ਆਸਰਾ ਨਹੀਂ ਗਾ, ਇੱਕ ਵਾਹਿਗੁਰੂ ਤੂੰ ਹੀ ਹੈ, ਕਿਉਂਕਿ ਤੂੰ ਸਮਰੱਥ ਹੈ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM, ਪਾਲੇ ਇਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ RAM। ਜਦੋਂ ਤੂੰ ਪੂਰਨ ਵਾਹਿਗੁਰੂ ਸਾਡੇ ਤੇ ਦ੍ਰਿਸ਼ਟੀ ਪਾ ਦਿੰਦੇ ਜੋ ਨਾ, ਤੇ ਸਾਨੂੰ ਤਾਰ ਦਿੰਦੇ ਜੋ, ਸਾਨੂੰ ਪਾਲ ਲੈਂਦੇ ਹੋ, ਇਹ ਕਿਰਤ ਘਣਾ ਨੂੰ ਵੀ ਪਾਲ ਲੈਂਦੇ ਜੋ। ਇਹ ਕਿਰਤ ਘਣ ਉਹ ਹੁੰਦਾ ਹੈ ਜਿਹੜਾ ਕਿਸੇ ਦਾ ਕੀਤਾ ਗੁਣ ਭੁਲਾ ਲਵੇ ਤੇ ਉਹਦੇ, ਜਿਸ ਤਰ੍ਹਾਂ ਸਾਨੂੰ ਮਹਾਰਾਜ ਨੇ ਇਸ ਦੁਨੀਆ ਤੇ ਭੇਜਿਆ, ਸੰਸਾਰ ਜਗਤ ਵਿੱਚ ਭੇਜਿਆ, ਅਸੀਂ ਉਹਦਾ ਕੀਤਾ ਗੁਣ ਭੁਲਾ ਲਿਆ, ਅਸੀਂ ਨਾਮ ਜਪਣੋਂ ਹਟ ਗਏ। ਪਰੰਤੂ ਫੇਰ ਵੀ ਜਦੋਂ ਇਸ ਦੇ ਦਰ ਦੇ ਉੱਤੇ ਆਉਂਦੇ ਆ ਨਾ, ਫਿਰ ਪਾਲੇ ਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ RAM। ਫਿਰ ਵੀ ਜਦੋਂ ਅਸੀਂ ਚਰਨਾਂ ਦੇ ਵਿੱਚ ਆ ਜਾਂਦੇ ਆ, ਸਿਰ ਨਵਾ ਦਿੰਦੇ ਹਾਂ ਗੁਰੂ ਘਰ ਦੇ ਵਿੱਚ, ਤੇ ਮਹਾਰਾਜ ਸਾਡੇ ਸਿਰ ਤੇ ਹੱਥ ਰੱਖ ਕੇ ਸਾਨੂੰ ਗਲ ਨਾਲ ਲਾ ਲੈਂਦੇ ਨੇ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਉਸ ਵਾਹਿਗੁਰੂ ਨੇ, ਅਕਾਲ ਪੁਰਖ ਨੇ ਆਪ ਹੀ ਧਰਤੀ ਬਣਾਈ ਹੈ। ਕਿੰਨੀ ਵਾਰੀ ਧਰਤੀ ਬਣੀ ਤੇ ਕਿੰਨੀ ਵਾਰੀ ਨਾਸ ਹੋਈ ਹੈ। ਇੱਕ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਤੋਖਸਰ ਸਰੋਵਰ ਦੀ ਪਟਾਈ ਲੱਗੇ ਨਾ ਕਰਨ, ਪਟਾਈ ਕਰਦਿਆਂ ਕਰਦਿਆਂ ਜਦੋਂ ਥੱਲੇ ਗਏ, ਉਹਦੇ ਵਿੱਚੋਂ ਇੱਕ ਮੱਠ ਨਿਕਲਿਆ ਥੱਲਿਓਂ ਧਰਤੀ ਦੇ ਵਿੱਚੋਂ, ਉਹਦੇ ਵਿੱਚੋਂ ਇੱਕ ਜੋਗੀ ਨਿਕਲਿਆ। ਜੋਗੀ ਜੀਂਦਾ ਸੀ। ਇਹ ਜਿਹੜੇ ਜੋਗ ਵਿਦਿਆ ਤੇ ਇਹਨਾਂ ਚੀਜ਼ਾਂ ਨੂੰ ਜਾਣਦੇ ਨੇ ਨਾ ਸੰਤ ਮਹਾਂਪੁਰਸ਼, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਗਿਆਨ ਹੁੰਦਾ ਹੈ। ਗੁਰੂ ਮਹਾਰਾਜ ਜੀ ਨੂੰ ਪਤਾ ਸੀ। ਗੁਰੂ ਮਹਾਰਾਜ ਜੀ ਨੇ ਉਹਨੂੰ ਬਾਹਰ ਕਢਾਇਆ ਮੱਠ ਦੇ ਵਿੱਚੋਂ ਤੇ ਉਹਦੇ ਸਵਾਸ ਚੜ੍ਹਾਏ ਸੀ ਉਹਨੇ ਦਸਵੇਂ ਦਵਾਰ, ਦਸਵੇਂ ਦਵਾਰੋਂ ਸਵਾਸ ਉਤਾਰੇ। ਜਦੋਂ ਉਹਨੂੰ ਸੁਰਤੀ ਆਈ ਤੇ ਉਹਨੇ ਪੁੱਛਿਆ ਕਿ ਯੁੱਗ ਕਿਹੜਾ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ, ਕਲਯੁਗ ਹੈ। ਉਹਨਾਂ ਕਿਹਾ, ਜੀ ਗੁਰੂ ਨਾਨਕ ਦੀ ਗੱਦੀ ਤੇ ਕੌਣ ਨੇ? ਉਹਨਾਂ ਕਿਹਾ, ਜੀ ਅਸੀਂ ਹਾਂ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ। ਕਹਿੰਦਾ, ਜੀ ਮੈਂ ਤੁਹਾਡੇ ਕੋਲੋਂ ਮੁਕਤੀ ਲੈਣ ਵਾਸਤੇ ਬੈਠਾ, ਮੈਂ ਸਤਯੁਗ ਦਾ ਬੈਠਾ ਇੱਥੇ। ਸਤਯੁਗ ਵੇਲੇ ਇੱਥੇ ਇੱਕ ਅੰਮ੍ਰਿਤਸਰ ਤੀਰਥ ਹੁੰਦਾ ਸੀ ਬਹੁਤ ਵੱਡਾ, ਉਹ ਬਾਅਦ ਵਿੱਚ ਦਰਿਆਵਾਂ ਦੇ ਵਹਿਣਾਂ ਦੇ ਵਿੱਚ ਥੱਲੇ ਨੱਪਿਆ ਗਿਆ। ਤੇ ਮੈਂ ਉਦੋਂ ਦਾ ਮੱਠ ਦੇ ਵਿੱਚ ਬੈਠਾ, ਮੈਨੂੰ ਦੋ ਯੁੱਗ ਬੀਤ ਗਏ ਆਪ ਜੀ ਦਾ ਇੰਤਜ਼ਾਰ ਕਰਦੇ ਕਰਦੇ। ਸੋ ਆਪੇ ਸਿਸ਼ਟ ਸਿਰਜੀਆ, ਇਹ ਵੇਖ ਲਓ, ਇਹ ਪ੍ਰਮਾਣ ਹੈ ਕਿ ਅੰਮ੍ਰਿਤਸਰ ਸ਼ਹਿਰ ਵਸਿਆ ਤੇ ਫਿਰ ਧਰਤੀ 'ਚ ਨੱਪਿਆ ਗਿਆ, ਫਿਰ ਸਾਡੇ ਗੁਰੂ ਸਾਹਿਬਾਨ ਨੇ ਆ ਕੇ ਸ਼ਹਿਰ ਵਸਾਇਆ ਹੈ। ਆਪੇ ਫੁਨ ਗੋਈ, ਆਪੇ ਧਰਤੀ ਨੂੰ ਸਾਜ ਦਿੰਦੇ ਨੇ ਤੇ ਆਪੇ ਧਰਤੀ ਦੇ ਉੱਤੇ ਪਰਲੋ ਲਿਆ ਕੇ ਧਰਤੀ ਨੂੰ ਖਤਮ ਕਰ ਦਿੰਦੇ ਨੇ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਸ਼ਬਦ ਇੱਕੋ ਹੀ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਇੱਕ ਵਾਰੀ ਕਿਹਾ ਲੱਖ ਦਰਿਆ ਬਣ ਜਾਣ, ਇੱਕ ਵਾਰੀ ਕਹਿ ਤਾ ਸਮੁੰਦਰ ਬਣ ਜਾਣ, ਇੱਕ ਵਾਰੀ ਕਹਿ ਤਾ ਧਰਤੀਆਂ ਸਾਜੀ ਜਾਣ, ਵਾਰ-ਵਾਰ ਨਹੀਂ ਆਖਿਆ। ਸਭ ਇੱਕੋ ਹੀ ਸ਼ਬਦ ਦੇ ਨਾਲ ਹੀ ਸਾਰੀ ਇਹ ਸ੍ਰਿਸ਼ਟੀ ਹੈ ਨਾ, ਸਾਰੀ ਸਾਜ ਦਿੱਤੀ ਗਈ ਤੇ ਜੋ ਇੱਕ ਸ਼ਬਦ ਦੇ ਵਿੱਚ ਕਿਹਾ, ਉਹ ਸਾਰਾ ਕੁਝ ਹੋ ਗਿਆ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਜਿਹੜੀ ਵਡਿਆਈ ਹੈ ਨਾ, ਗੁਰੂ ਮਹਾਰਾਜ ਗੁਰਮੁਖਾਂ ਨੂੰ ਦੇ ਦਿੰਦੇ ਨੇ, ਤੇ ਪਾਉਂਦਾ ਕਿਹੜਾ ਹੈ? ਜਿਹੜਾ ਗੁਰਮੁਖ ਬਣ ਕੇ ਗੁਰੂ ਘਰ ਦੇ ਸਿਧਾਂਤਾਂ ਦੇ ਉੱਤੇ ਚੱਲਦਾ ਹੈ ਤੇ ਗੁਰੂ ਘਰ ਦੇ ਨਾਲ ਜੁੜ ਕੇ ਰਹਿੰਦਾ ਹੈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰਮੁਖਾਂ ਨੇ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਉਂਦੇ ਨੇ ਕਿ ਗੁਰਮੁਖਾਂ ਨੇ ਉਸ ਪਰਮਾਤਮਾ ਦੀ ਆਰਾਧਨਾ ਕੀਤੀ ਤੇ ਸਾਰੇ ਜਿਹੜੇ ਸਿੱਖ ਹੈ, ਉਹ ਸਾਰੇ ਹੀ ਗੁਰਸਿੱਖ ਹੈ, ਉਹ ਆਖੋ ਵੀ ਸਾਡਾ ਗੁਰੂ ਹੈ ਨਾ ਜਿਹੜਾ, ਉਹ ਧੰਨ ਹੈ, ਧੰਨ ਹੈ, ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਆਓ ਆਪਾਂ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।